ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਂਗੇ। ਆਪਾਂ ਚੱਲੇ ਆਂ ਬਾਈ ਮੰਡੀ, ਕਰਦੇ ਆਂ ਤਿਆਰੀ। ਤੇਲ ਪਾਣੀ ਕਰ ਲਿਆ ਟਰੈਕਟਰ ਮਾ ਚੈੱਕ, ਮਾਰਾਂਗੇ ਸੈਲਫ। ਹੋ ਗਿਆ ਟਰੈਕਟਰ ਸਟਾਰਟ ਬਾਈ। ਆਪਾਂ ਜਾਏਂਗੇ ਬਾਈ ਰਾਜਪੁਰਾ ਮੰਡੀ ਲੈ ਕੇ ਜੀਰੀ। ਬਾਕੀ ਕੁਛ ਅੱਜ ਵੱਢਣੀ ਵੀ ਹੈ ਜੀਰੀ, ਦੇਖਦੇ ਆਂ ਵੱਢਦੀ ਹੈ ਕਿ ਕੱਲ੍ਹ ਨੂੰ ਵੱਢेंगे। ਠੀਕ ਹੈ ਜੀ, ਬਣੇ ਰਹੋ ਆਪਣੀ ਵੀਡੀਓ ਗੈਲ, ਮਿਲਦੇ ਆਂ ਮੰਡੀ ਜਾ ਕੇ। ਉਧਰ ਪਾਣੀ ਪੂਣੀ ਚੱਲ ਰਿਹਾ ਲੇਟ ਜੀਰੀ ਮਾ, ਮੋਟਰ ਚੱਲ ਰਹੀ ਹੈ। ਕੱਲ੍ਹ ਇਹਦੇ ਬਾਈ ਕੀ ਸਰਵਿਸ ਸੁਰਵਿਸ ਕਰੀ ਟਰੈਕਟਰ ਕੀ, ਕਰਾ ਕੇ ਘਨੌਰੇ ਕਰਾਇਆ ਤਾ ਕੰਮ ਈਕਾ। ਉਰਲੇ ਸਪੈਂਡਲ ਸਮੁੰਡਲ ਸਾਫ਼ ਕਰੇ ਹੈ, ਕੱਦੂ ਮਾ ਚੱਲਿਆ ਵਾ ਤਾ ਧੋਣਾ ਟਰੈਕਟਰ, ਧੋਣੇ ਤੇ ਰਹਿ ਗਿਆ। ਠੀਕ ਹੈ ਬਾਈ, ਆਓ ਚੱਲਦੇ ਆਂ ਮੰਡੀ, ਮਿਲਦੇ ਆਂ ਜਾ ਕੇ ਮੰਡੀ। ਪਹੁੰਚ ਗਏ ਬਾਈ ਮੰਡੀ ਆਪਾਂ, ਰਾਜਪੁਰਾ ਮੰਡੀ ਲਗਾ ਆਪਾਂ ਨੂੰ ਲਾ ਲਿਓ। ਜੀਰੀ ਕਾਫੀ ਆਈ ਵੀ ਹੈ ਮੰਡੀ ਮਾ। ਪਹੁੰਚ ਗਏ ਬਾਈ ਆਪਾਂ 131 ਨੰਬਰ ਤੇ ਹਰੀ ਲਾਲ ਮਨੀਸ਼ ਕੁਮਾਰ ਪਾ ਦੁਕਾਨ ਹੈ। ਜਿਉਂ ਬਾਈ ਆਪਾਂ ਨੇ ਸੋਝੀ ਸੰਭਾਲੀ, ਆਪਾਂ ਇਸੀ ਆੜ੍ਹਤੀ ਮਾ, ਦੁਕਾਨਾਂ ਕਈ ਬਦਲ ਲੀਆਂ ਨੇ। ਜਿਸ ਤਰ੍ਹਾਂ ਜਿਸ ਤਰ੍ਹਾਂ ਮੰਡੀ ਮਾ ਘੁੰਮਿਆ, ਉਸ ਤਰ੍ਹਾਂ ਉਸ ਤਰ੍ਹਾਂ ਆਪਾਂ ਘੁੰਮੀ ਗਏ। ਯਾਨੀ ਪੱਕਾ ਆੜ੍ਹਤੀ ਇਹੀ ਆਪਣਾ, ਊਂ ਫਸਲ ਆਪਾਂ ਉੱਧਰ ਉੱਧਰ ਵੀ ਵੇਚ ਲਏ ਆ, ਜੇ ਕੋਈ ਦਿੱਕਤ ਆ। ਪਰ 26 ਵੀ ਲੱਗੀ ਬਾਈ ਵੱਢਣ, ਸੁਕਾ ਸਕੂ ਕੇ ਚੱਲੇਗਾ ਕੰਮ। ਦੋਹਾਂ ਲੱਗ ਰਹੇ ਤੇ ਬਾਈ ਢੱਡਰੀਆਂ ਵਾਲੇ ਬਾਬੇ ਕੇ, ਸੰਤ ਰਣਜੀਤ ਸਿੰਘ ਕੇ। ਰਾਤ ਕੇ ਭਾਂਡੇ ਭੂੰਡੇ ਪਏ ਆ ਲੰਗਰ ਵਾਲੇ। ਕਰ ਰਹੇ ਆ ਜਗ੍ਹਾ ਲੇਬਰ ਵਾਲੇ, ਝਾੜੂ ਝੂੜੂ ਮਾਰ ਕੇ। ਲੈ ਵੀ ਆ ਗਏ ਬਾਊ ਜੀ, ਮੁਨੀਮ ਜੀ ਆਪਣੇ। ਸਤਿ ਸ਼੍ਰੀ ਅਕਾਲ ਬਾਊ ਜੀ। ਠੀਕ ਠਾਕ ਜੀ? ਬਾਊ ਜੀ ਬਿਮਾਰ ਹੋ ਰਹੇ ਹੈ, ਪੀਲੀਏ ਕਾ ਧਾਗਾ ਪਾਇਆ ਹੈ। ਕਿੱਥੇ ਤੇ ਪਾਇਆ ਜੀ ਇਹ?
ਲੋਕਲ ਲੇਡੀਜ਼ ਹੈ ਜੱਟਾਂ ਦੀ।
ਸਨੌਰ ਵੀ ਪਾਨੇ ਆ ਇੱਕ।
ਗੁਰੂ ਅਰਜਨ ਦੇਵ ਕਲੋਨੀ।
ਠੀਕ ਹੈ। ਇਹ ਜਿਹੜੀ ਪਰਮਲ ਆ ਰਹੀ ਹੈ, ਵਿਕ ਰਹੀ ਹੈ, ਕਿਵੇਂ ਹੈ?
ਹਾਲ ਤਾਂ ਸੁਖਾ ਸੁਖਾ ਕੇ ਕੱਲ੍ਹ ਹੀ ਆਈ ਸੀ, ਕੱਲ੍ਹ ਹੀ ਪਰਮਲ ਦਾ ਜ਼ੋਰ ਥੋੜ੍ਹਾ ਜਿਹਾ ਪਿਆ ਹੈ। ਸੁਖਾ ਕੇ ਰੱਖ ਰਹੇ ਹੈ, ਸਰਕਾਰ ਐਂਟਰੀ ਕਰੇਗੀ ਜੀ ਹਾਲੇ।
ਨਾਲੇ ਕਹਿੰਦੇ 16 ਤਰੀਕ ਤੇ ਚੱਲਣਾ ਤਾ।
ਕੁਛ ਬਾਬਾ ਜੀ ਦਾ ਵੀ ਉਹ ਸੀਗਾ, ਬਾਬਾ ਜੀ ਆਏ ਸੀ, ਰਸ਼ ਕਰਕੇ।
ਚਲੋ।
ਅੱਜ ਪ੍ਰੋਪਰ।
ਖੋਲਤੀ ਬਈ ਟਰਾਲੀ, ਅੱਗੇ ਉਤਾਰਨ ਲੇਬਰ ਵਾਲੇ।
ਹੈ ਠੀਕ ਹੈ ਬਾਈ, ਚੌਲ ਚੂਲ ਨਹੀਂ ਹੈਗਾ। ਬਾਕੀ ਦੇਖੋ ਕਿਆ ਰੇਟ ਵਿਕਾ। ਇਹ 26 ਹੈ ਜਿਹੜੀ ਸਿੱਧੀ ਕਰ ਰਹੇ ਆ। ਇਹ ਲੱਗ ਗਿਆ ਬਾਈ ਪੱਖਾ ਲਗਾਉਣ। ਪੱਖਾ ਜੋ ਚੱਲਦਾ ਕਰਿਆ ਲਗਾ ਇਹਨਾਂ ਨੇ, ਮਿੱਟੀ ਮੁੱਟੀ ਜੀ ਕੱਢ ਰਿਹਾ। ਹੋ ਗਿਆ ਚੱਲਦਾ ਪੱਖਾ। ਬੱਦਲ ਹੋ ਗਿਆ ਪੂਰਾ ਬਾਈ। ਤਰਪਾਲ ਜੀ ਲਿਆਏ ਆ ਕੱਢ ਕੇ ਅੰਦਰ ਤੇ ਪਾਣੇ ਨੂੰ ਢੇਰੀ ਪਰ। ਜਿਹੜੀ ਬਾਈ ਜੀਰੀ ਸਿੱਧੀ ਕਰੀ ਵੀ ਤੀ PR, ਉਹ ਇਕੱਠੀ ਕਰ ਰਹੀਆਂ ਲੇਬਰਾਂ। ਆ ਲਿਆਏ ਆ ਚੱਕ ਕੇ ਤਰਪਾਲ ਢੇਰੀ ਪਰ ਪਾਣੇ ਨੂੰ। ਪੂਰਾ ਬੱਦਲ ਚੜ੍ਹ ਕੇ ਆ ਗਿਆ। ਆ ਗਈਆਂ ਬਾਈ ਕਣੀਆਂ, ਲੱਗੀਆਂ ਪੈਣ। ਲੱਗ ਗਿਆ ਬਾਈ ਮੀਂਹ ਪੈਣ। ਤਰਪਾਲਾਂ ਤਰਪੂਲਾਂ ਪਾਤੀਆਂ, ਜੀਰੀ ਢੱਕਦੀ, ਕੁਛ ਇਸ ਤਰ੍ਹਾਂ ਭਿੱਜ ਰਹੀ ਹੈ ਬਾਈ ਲੋਕਾਂ ਕੀ। ਜਿਹੜੀ ਪਰਮਲ ਸਿੱਧੀ ਕਰੀ ਵੀ ਤੀ, ਉਹ ਐਵੇਂ ਹੀ ਪਈ ਹੈ। ਮੀਂਹ ਨੇ ਬਾਈ ਸਾਰਾ ਉਲਟ ਪੁਲਟ ਕਰਤਾ ਕੰਮ। ਉਹਦੇ ਕਿਸੇ ਜ਼ਿਮੀਂਦਾਰ ਕੀ ਵਿਚਾਰੇ ਕੀ ਢਕੀ ਵੀ ਨਹੀਂ ਗਈ ਟਰਾਲੀ, ਇਸ ਤਰ੍ਹਾਂ ਖੜੀ ਹੈ, ਉਹ ਭਿੱਜ ਗਈ ਜੀਰੀ। ਦੇਖੋ ਕਿਆ ਬਣਾ, ਬੋਲੀ ਹੋਆ ਅੱਜ ਨਹੀਂ ਹੁੰਦੀ। ਪਿੰਡ ਕਰਿਆ ਤਾ ਫੋਨ ਆਪਾਂ ਨੇ, ਪਿੰਡ ਵੀ ਮੀਂਹ ਪੈ ਗਿਆ। ਅੱਜ ਵੱਢਣੀ ਤੀ ਆਪਾਂ ਨੇ 1509, 5-6 ਕਿੱਲੇ ਰਹਿ ਗਏ ਅੱਜ। ਹਟ ਗਿਆ ਬਾਈ ਮੀਂਹ, ਟਰਾਲੀਆਂ ਟਰੂਲੀਆਂ ਭਿੱਜ ਗਈਆਂ ਰਸਤੇ ਮਾ ਜਿਹੜੀਆਂ ਹੈ ਤੀਆਂ ਜੀਰੀ।
ਬੋਲੀ ਹੋਏਗੀ 1 ਵਜੇ ਤੇ ਸਟਾਰਟ ਕਹਿੰਦੇ। ਦੇਖੋ ਕਿਆ ਬਣਾ। ਆਪਾਂ ਲਿਆਵਾਂ ਬਾਈ ਟਰਾਲੀ ਦਿਖਾ ਕੇ, ਟਰਾਲੀ ਨੂੰ ਗਰੀਸ ਜਾ ਕਰਾਣਾ ਤਾ। ਢਿੱਲ ਢੁੱਲ ਟਾਇਰਾਂ ਮਾ ਹੋਗਾ। ਪਹੁੰਚ ਗਏ ਬਾਈ ਆਪਾਂ ਸਬਜ਼ੀ ਮੰਡੀ। ਕਾਲੇ ਦੀ ਦੁਕਾਨ ਪਾ ਬਾਈ ਉਰੇ ਟਾਇਰ ਖੋਲ ਲਿਆ ਬਾਈਆਂ ਨੇ। ਬੈਰਿੰਗ ਬੂਰਿੰਗ ਸਹੀ ਹੈ, ਇੱਕ ਟਾਇਰ ਖੋਲਿਆ ਹੈ, ਗਰੀਸ ਕਰਾਵੇਂਗੇ। ਕਾਲਾ ਟਾਇਰ ਸਰਵਿਸ, ਬਹੁਤ ਪੁਰਾਣਾ ਕੰਮ ਕਰਾਉਂਦੇ ਆ ਬਾਈ ਨਾ ਆਪਾਂ। ਕਰਦਾ ਬਾਈ ਫਿੱਟ ਇੱਕ ਟਾਇਰ ਬਾਈ ਨੇ ਪਾਇਆ ਕਾਲਾ ਜਿਹਾ ਗਰੀਸ। ਬੈਰਿੰਗ ਬੂਰਿੰਗ ਸਹੀ ਤੇ, ਢਿੱਲ ਤੀ ਮਾੜੀ ਮੋਟੀ, ਗਰੀਸ ਪੈ ਗਿਆ, ਨਾਲੇ ਢਿੱਲ ਨਿਕਲ ਗਈ। ਤੇ ਖੋਲੇਂਗੇ ਦੂਆ ਟਾਇਰ, ਦੂਏ ਪਾਸੇ ਵਾਲਾ। ਜੂੰ ਟਰਾਲੀ ਆਈ, ਇਹ ਖੁੱਲੇ ਹੀ ਨਹੀਂ ਹੈਗੇ, ਚਲੋ ਇਹ ਖੁੱਲੇ। ਲੈ ਬਈ ਨਿਬੜ ਗਿਆ। ਦੂਆ ਟਾਇਰ ਵੀ ਕਰਤੇ ਬਾਈ ਨੇ ਖੋਲ ਕੇ ਫਿੱਟ। ਗਰੀਸ ਪੈ ਗਿਆ, ਬੈਰਿੰਗ ਬੂਰਿੰਗ ਸਹੀ ਨਿਕਲੇ ਬਾਈ ਐਨ। ਚਲਾਂ ਮੰਡੀ ਨੂੰ, ਨਿਕਲ ਗਈ ਧੁੱਪ ਜੀ ਵੀ। ਦੇਖਾਂ ਜਾ ਕੇ ਜੀਰੀ ਦਾ ਕਿਆ ਬਣਾ। ਲੈ ਵੀ ਤਾਰ ਤੇ ਪੱਲੜ ਪੁੱਲੜ। ਇਹ ਢੇਰੀ ਆਪਣੀ ਛੋਟੀ ਜੀ। ਇਹ ਆਪਣਾ ਮਾਲ ਗਿੱਲਾ ਹੋ ਗਿਆ ਕੁਛ, ਸਾਈਡਾਂ ਸੁੱਡਾਂ ਵਾਲਾ, ਝਾਰ ਝੂਰ ਵਾਲਾ ਜਿਹੜਾ। ਇੱਕ ਇਹ ਟਰਾਲੀ ਆਈ ਹੈ, ਇਹ ਵੀ ਆਪਣੇ ਪਿੰਡ ਕੀ ਹੈ। ਨਹੀਂ ਜੀ, ਵੇਚਣਾ ਨਹੀਂ ਹੈਗਾ। ਇਹ ਵੀ 1509 ਹੈ। ਬਾਈ ਉੱਚੇ ਜੇ ਮਤੀ, ਨਹੀਂ ਤਲੇ ਨੂੰ ਪਾਣੀ ਲੰਘ ਜਾਂਦਾ ਜੇ ਥੋੜੀ ਕਿਤੇ ਨੀਵੇਂ ਮਾ ਹੁੰਦੀ। ਦੇਖੋ ਕਿਆ ਰਹਾ ਕਿਸ ਤਰ੍ਹਾਂ। ਬੋਲੀ ਹੋ ਗਈ ਬਾਈ ਆਪਣੀ, ਢੇਰੀ ਲੱਗੀ ਹੈ 3275 ਰੁਪਏ। 3275 ਲੱਗੀ ਹੈ ਇਹ। ਇਹ ਲੱਗੀ ਹੈ ਆਪਣਾ 3225 ਰੁਪਏ, ਜਿਹੜੀ ਆਪਣੇ ਨਾਲ ਵਾਲੀ ਹੈ। ਆਪਾਂ ਮਾੜੇ ਜਿਹੇ ਸਾਈਡ ਮਾ ਤੇ ਜਿਸ ਟਾਈਮ ਬੋਲੀ ਹੋਈ ਹੈ, ਇਸ ਕਰਕੇ ਬੋਲੀ ਕੀ ਵੀਡੀਓ ਆ ਨਹੀਂ ਸਕੀ ਕਹਿਣਾ। ਮਾਲ ਗਿੱਲਾ ਹੋਇਆ, ਬਸ ਸੁਕਾ ਕੇ ਲੈ ਆਏਂਗੇ ਬਾਈ ਦੂਈ ਟਰਾਲੀ ਮਾ। ਟਰਾਲੀ ਮਾ ਲੱਦ ਲਏ ਪਏ ਆ ਜਿਹੜੇ ਦਾਣੇ ਦੂਣੇ। ਦੁਬਾਰੇ ਪੱਖਾ ਲਾਇਆ ਬਾਈ ਢੇਰੀ ਨੂੰ ਆਪਣੀ ਨੂੰ। ਬੋਲੀ ਬਸ ਜਾਣੀ ਸ਼ਰਤ ਤੈਅ ਹੋਈ ਤੀ। ਜਿਹੜਾ ਤਲੇ ਮਾਲ ਤਾ ਗਿੱਲਾ ਜਿਹਾ ਇਹ ਕੱਢ ਤਿਆ ਕੁਛ, ਪਾਣੀ ਲੱਗ ਗਿਆ ਤਾਂ ਲਾ ਲਿਓ। ਮੰਡੀ ਕੇ ਸਿਰੇ ਮਾ ਲੱਗੀ ਅੱਜ ਢੇਰੀ ਆਪਣੀ, ਸਭ ਤੇ ਸਿਰੇ ਦਾ ਰੇਟ ਤਾ ਅੱਜ ਇਹ। ਬਾਕੀ ਜਿਹੜਾ ਇਹ ਥੱਲੇ ਵਾਲਾ ਇਹ ਦੁਬਾਰੇ ਪਾ ਪੂ ਦੇਂਗੇ, ਸਾਈਡ ਮਾ ਕੱਢ ਕੇ ਡਬਲ।
ਕੁਛ ਮਾਲ ਇਹ ਲੈ ਜਾਏਂਗੇ ਘਰੇ, ਸੁਕਾ ਸਕੂ ਕੇ ਲੈ ਆਏਂਗੇ ਦੁਬਾਰੇ ਟਰਾਲੀ ਮਾ, ਜਿਹੜੀ ਕੱਲ੍ਹ ਨੂੰ ਜੀਰੀ ਵੜੇਗੀ। ਹੋਰ ਮਹਿੰਦਰ, ਰੇਟ ਘੱਟ ਲਵਾਇਆ ਤੈਂ।
ਸਭ ਤੇ ਮੰਡੀ ਦਾ ਸਿਰਾ ਜੀ ਸਰਦਾਰ ਆਪਣਾ ਜਤਿੰਦਰ ਸਿੰਘ ਜੀ, ਉਹ ਕਹਿੰਦਾ ਹੁਣ ਪਕੌੜੇ ਲਈ 3100 ਲੱਗ ਗਿਆ, ਹੁਣ 32 75 ਪਕੌੜੇ ਨਹੀਂ ਲੈ ਕੇ ਦੇ ਤੁਸੀਂ। ਪਹਿਲੇ ਦਿਲ ਸੀਗਾ ਪਕੌੜੇ ਖਾਂਦੇ ਨਾ।
ਪਕੌੜੇ ਖਿਲਾ ਦੇ ਆ ਤੈਨੂੰ।
ਤੁਸੀਂ ਬੈਠ ਕੇ ਵੀ ਨਾ ਲਿਖਾ ਦਿਓ ਸਾਰੇ ਨਾਮ, ਤੁਹਾਡੇ ਵੀ ਦੇਖਣਾ ਆ ਜਾਣਗੇ।
ਹੋ ਗਈ ਬਈ ਢੇਰੀ ਤਿਆਰ। ਬਾਕੀ ਜਿਹੜਾ ਗਿੱਲਾ ਜਿਹਾ ਮਾਲ ਹੈ ਉਹ ਕੁਛ ਹੀ ਉਹ ਹੈ ਉਰਾਂ, ਕੁਛ ਇਹ ਪਾ ਲਿਆ, ਯਾਨੀ ਕੁਇੰਟਲ ਕੁ ਮਾਲ ਇਹ ਬਚ ਗਿਆ ਗਿੱਲਾ ਥੱਲੇ ਵਾਲਾ। ਚਲ ਇਹ ਸੁਕਾ ਸਕੂ ਕੇ ਦੂਈ ਟਰਾਲੀ ਮਾ ਆ ਜਾਏਗਾ। ਬਾਕੀ ਇਹ ਫੂਸ ਜੇ ਵਾਲਾ ਮਾਲ ਤਾਂ ਇਹ ਵੀ ਲੱਦ ਲਿਆ ਮੈਂ, ਦਾਣੇ ਕਾਫੀ ਹੈ। ਆਪਾਂ ਨਖਾਰ ਨਖੂਰ ਲੈਂਗੇ ਘਰੇ। ਤੁਲੇਗੀ ਢੇਰੀ, ਉਹ ਤੋਲ ਰਹੇ ਆ ਪਰਲੀ, ਤੋਲ ਕੇ ਉਸ ਤੋਂ ਬਾਅਦ ਆਪਣਾ ਨੰਬਰ ਲੱਗੇਗਾ। ਆਪਣੇ ਮਾਲ ਇਕੱਠਾ ਜਿਹਾ ਕਰਾ ਲਿਆ, ਲੱਦਾਂ ਟਰਾਲੀ ਮਾ ਇਹਨੂੰ। ਚੱਲ ਗਈ ਭਰਾਈ, ਪਹਿਲਾ ਕੱਟਾ ਗਿਆ ਭਰ।
ਹੈਲੋ।
35 ਕਿਲੋ ਦੀ ਭਰਾਈ ਹੋਏਗੀ।
ਹੈਲੋ। ਭਰਾਈ ਬਤਾ ਰਹਾ ਹੋ।
ਭਰੋ ਬਾਈ ਭਰੋ। 35 ਕਿਲੋ ਕੀ ਭਰਤੀ, 10 ਕੱਟੇ ਕੀ ਲਾਈਨ। 10 ਹੈ, 1, 2, 3, 4, 5, 6, 7, 8, 9, 10। ਬਾਕੀ ਅੱਗੇ ਨੂੰ ਦੇਖਦੇ ਹਾਂ ਕਿੰਨੇ ਹੁੰਦੇ ਆ। ਲੈ ਵੀ ਤੁਲ ਚਲੀ, ਬੰਨੇ ਰਹਿ ਗਏ ਪੰਜ ਚਾਰ ਥੈਲੇ। ਦੇਖਦੇ ਹਾਂ ਕਿਆ ਐਵਰੇਜ ਰਹਾ। ਅੱਠਵੀਂ ਲਾਈਨ ਲੱਗ ਰਹੀ ਹੈ ਇਹ 10 ਕੀ। ਆਪਣਾ ਲਾ ਲਿਓ, 1, 2, 3, 4, 5, 6, 76 ਕੱਟੇ ਭਰੇ ਗਏ, ਬਾਕੀ ਇਹ ਹੈ 80 ਕੱਟਿਆਂ ਕੇ ਆਸ-ਪਾਸ ਹੋਏਗੇ 35 ਕਿਲੋ ਵਾਲੇ। ਦੇਖਦੇ ਹਾਂ ਬਾਈ ਫਾਈਨਲ ਕਿਆ ਰਹਿੰਦਾ। ਲਓ ਜੀ, ਹੋ ਗਿਆ ਫਾਈਨਲ। 1, 2, 3, 4, 5, ਪੰਜ ਹੋ ਗਏ। 1, 2, 3, 4, 5, 6, 7, 8, 85 ਕੱਟੇ ਹੋ ਗਏ ਪੂਰੇ। ਜਿਹੜੇ ਤੁਲ ਗਏ, 85 ਕੱਟੇ ਹੋ ਗਏ। ਚਲੋ ਪਰਚੀ।
जाइए, वो कॉपी नहीं रखा हूँ, अंदर बताया था।
ਜਿਹੜਾ ਬਾਈ ਮਾਲ ਤੋਲਿਆ। ਲੈ ਬਈ ਨਿਬੜ ਗਿਆ, ਬਣ ਗਈ ਪਰਚੀ ਪੁਰਚੀ, ਬੋਰੀਆਂ ਵੀ ਸਲਾ ਹੋ ਗਈਆਂ। ਆਪਣੇ ਹੋ ਗਏ ਬਾਈ 8 ਵਿੱਘੇ ਮਾ ਤੇ 29 ਕੁਇੰਟਲ 75 ਕਿਲੋ ਜਿਹੜਾ ਮਾਲ ਤੁਲ ਗਿਆ। ਲਗਭਗ 3 ਕੁਇੰਟਲ 70 ਕਿਲੋ ਵਿੱਘੇ ਦਾ ਮਾਲ ਹੋ ਗਿਆ।
ਠੀਕ ਹੈ ਜੀ, ਅੱਜ ਕੀ ਵੀਡੀਓ ਸੀ ਆਪਣੀ ਇੰਨੀ ਕੁ। ਚੱਲਦੇ ਆਂ ਪਿੰਡ ਨੂੰ ਲੈ ਕੇ ਆਪਣਾ ਜੀਟਰ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਧੰਨਵਾਦ ਬਾਈ ਵੀਡੀਓ ਦੇਖਣੇ ਵਾਸਤੇ ਬਹੁਤ ਬਹੁਤ ਸਾਰਿਆਂ ਦਾ। ਮਹਾਰਾਜ ਬਾਈ ਸਾਰਿਆਂ ਦੇ ਕੰਮਾਂ ਕਾਰਾਂ ਮਾ ਬਰਕਤਾਂ ਪਾਵੇ। ਲਾਈਟਾਂ ਗਈਆਂ ਬਲ। ਓਕੇ ਸੱਜਣੋ, ਕੱਲ੍ਹ ਨੂੰ ਵੱਢेंगे ਜੀਰੀ ਆਪਾਂ, ਜੇ ਮੌਸਮ ਠੀਕ ਰਿਹਾ। ਅੱਜ ਵੱਢਣੀ ਤੀ, ਅੱਜ ਵੱਢੀ ਨਹੀਂ, ਮੀਂਹ ਨੇ ਕੰਮ ਕਰਤਾ ਖਰਾਬ। ਓਕੇ ਜੀ, ਬਾਏ।